ਕਾਕਾ ਸਿੰਘ ਕੋਟੜਾ ਜੀ, ਹਰਮਿੰਦਰ ਸਿੰਘ ਗੱਲ ਕਰ ਰਹੇ ਹਾਂ ਜੀ ਅਨਮਿਊਟ ਤੋਂ ਜੀ ਸਰ।
ਧੰਨਵਾਦ ਜੀ, ਧੰਨਵਾਦ ਜੀ।
ਸਰ, ਇੱਕ ਸਥਿਤੀ ਸਪਸ਼ਟ ਕਰ ਦਿਓ ਕਿ ਇੱਕ ਪੰਜਾਬ ਸਰਕਾਰ ਦੇ ਵੱਲੋਂ ਐਫੀਡੈਵਿਟ ਦਿੱਤਾ ਗਿਆ ਹੈ ਸੁਪਰੀਮ ਕੋਰਟ ਦੇ ਵਿੱਚ ਕਿ ਜਗਜੀਤ ਸਿੰਘ ਡੱਲੇਵਾਲ ਦਾ ਅਮਰ ਅਨਸ਼ਨ ਜਿਹੜਾ ਹੈ ਉਹਨਾਂ ਨੇ ਖਤਮ ਕਰ ਦਿੱਤਾ ਹੈ, ਉਹਨਾਂ ਨੇ ਪਾਣੀ ਪੀ ਕੇ ਅਮਰ ਅਨਸ਼ਨ ਖਤਮ ਕੀਤਾ ਹੈ। ਇਹਦੇ ਬਾਰੇ ਸਥਿਤੀ ਸਪਸ਼ਟ ਕਰਿਓ ਸਰ।
ਦੇਖੋ, ਸਥਿਤੀ ਸਪਸ਼ਟ ਹੈ। ਸਰਕਾਰ ਭੱਬਲ ਭੂਸੇ 'ਚ ਪਾ ਕੇ ਪਤਾ ਨਹੀਂ ਕਿਵੇਂ ਉਹ ਬਿਆਨ ਜਿਹੜਾ ਅਰਥਿਆ ਬਿਆਨ ਪੇਸ਼ ਕਰਤਾ। ਜਿੱਦੇ ਸਾਡੀ ਉੱਨੀ ਮਾਰਚ ਨੂੰ ਟ੍ਰੇਨ ਹੁੰਦੀ ਸਾਨੂੰ ਗ੍ਰਿਫਤਾਰ ਕਰਦੇ ਆ ਜਿੱਦੇ ਸਾਡੀ ਕੇਂਦਰ ਸਰਕਾਰ ਤੇ ਆਪਣੇ ਪੰਜਾਬ ਦੇ ਮੰਤਰੀ ਚੰਡੀਗੜ੍ਹ ਦੇ ਵਿੱਚ ਉੱਨੀ ਮਾਰਚ ਨੂੰ ਮੀਟਿੰਗ ਸੀ
ਜੀ, ਜੀ,
ਮੀਟਿੰਗ ਤੋਂ ਬਾਅਦ ਸਾਨੂੰ ਆਉਂਦਿਆਂ ਜਦੋਂ ਚੰਡੀਗੜ੍ਹ ਤੋਂ ਆਪਾਂ ਪੰਜਾਬ ਦੇ ਵਿੱਚ ਦਾਖਲ ਹੁੰਦੇ ਹਾਂ, ਉੱਥੋਂ ਸਾਨੂੰ ਗ੍ਰਿਫਤਾਰ ਕਰ ਲਿਆ ਗਿਆ ਤਾਂ ਸਾਰਿਆਂ ਨੂੰ ਸਾਨੂੰ, ਭਲੇਰ ਨੂੰ, ਡੱਲੇਵਾਲ ਸਾਹਿਬ ਨੂੰ, ਸਾਨੂੰ ਸਾਰਿਆਂ ਨੂੰ ਤਾਂ ਇਹ ਆਪਣੇ ਬਹਾਦਰਗੜ੍ਹ ਜਿਹੜਾ ਸੈਂਟਰ ਹੈ ਕਮਾਂਡੋ ਦਾ ਉੱਥੇ ਲਿਆਏ
ਜੀ ਜੀ। ਜੀ, ਜੀ।
ਉੱਥੇ ਲਿਆ ਕੇ ਜਦੋਂ ਸਾਡੇ ਸਾਰੇ ਆਗੂਆਂ ਨੂੰ ਇੱਕ ਦੂਜੇ ਨੂੰ ਮਿਲਣ ਨਾ ਦਿੱਤਾ ਗਿਆ, ਅੱਡੋ ਅੱਡੀ ਬੈਰਕਾਂ 'ਚ ਲੈ ਗਏ ਇਹ ਤਾਂ ਅਸੀਂ ਵੀ ਕੋਸ਼ਿਸ਼ ਕੀਤੀ ਵੀ ਡੱਲੇਵਾਲ ਸਾਹਿਬ ਇੱਥੇ ਆਏ ਨੇ, ਡੱਲੇਵਾਲ ਨੂੰ ਮਿਲ ਲਈਏ।
ਜੀ।
ਡੱਲੇਵਾਲ ਸਾਹਿਬ ਨੇ ਕੋਸ਼ਿਸ਼ ਕੀਤੀ ਵੀ ਇੱਥੇ ਸਾਡੇ ਆਏ ਨੇ, ਅਸੀਂ ਮਿਲ ਲਈਏ ਤਾਂ ਇਹਨਾਂ ਨੇ ਸਾਡੀ ਦੂਰੀ ਬਣਾਤੀ ਆ ਵਿੱਚ ਦੀ ਵੀ ਨਹੀਂ ਮਿਲਣ ਦੇਣਾ ਤਾਂ ਸਾਡੇ ਫੋਨ ਵੀ ਬੰਦ ਕੀਤੇ।
ਜੀ। ਜੀ।
ਉਹਦੇ ਵਿੱਚੋਂ ਫਿਰ ਡੱਲੇਵਾਲ ਸਾਹਿਬ ਨੇ ਫੈਸਲਾ ਲੈ ਲਿਆ ਕਿ ਮੈਂ ਪਾਣੀ ਵੀ ਨਹੀਂ ਪੀਂਦਾ ਜਿੰਨਾ ਚਿਰ ਤੁਸੀਂ ਮਿਲਣੀ ਵੀ ਨਹੀਂ ਕਰਾਉਂਦੇ, ਡੱਲੇਵਾਲ ਨੂੰ ਸਾਡੇ ਜਿਹੜੇ ਬੰਦੇ ਫੜਿਆ ਉਹਨੂੰ ਛੱਡਦੇ ਨਹੀਂ
ਜੀ।
ਤਾਂ ਉਹ ਲਗਾਤਾਰ ਚਾਰ ਪੰਜ ਦਿਨ ਇਹ ਗੱਲ ਰਹੀ। ਤਾਂ ਸਰਕਾਰ ਸਖਤ ਤੋਂ ਸਖਤੀ ਹੁੰਦੀ ਰਹੀ ਹੈ। ਜਿਹੜੇ ਵੀ ਧਰਨੇ ਮੁਜ਼ਾਹਰੇ ਮਾੜੇ ਮੋਟੇ ਚੱਲਦੇ ਸੀ, ਜਿੱਥੇ ਵੀ ਜਾਂਦੇ ਪਿੰਡਾਂ ਚੋਂ ਜਿਹੜੇ ਆਗੂ ਆ ਸਾਡੇ ਫੜਨਾ ਬੜੀ ਉਹਨੇ ਤੇਜ਼ ਕੀਤੀ
ਜੀ।
ਅਹ ਉਹਦੇ ਵਿੱਚ ਮਾੜੀ ਮੋਟੀ ਪ੍ਰਸ਼ਾਸਨ ਨੇ ਗੱਲ ਕੀਤੀ। ਅਸੀਂ ਪਰ ਪ੍ਰਸ਼ਾਸਨ ਨੂੰ ਕਹਿਤਾ ਸੀ ਕਿ ਹੁਣ ਕਿਸੇ ਮੂੰਹ ਨਾਲ ਤੁਹਾਡੇ ਨਾਲ ਗੱਲ ਕਰਨੀ, ਤੁਸੀਂ ਕਿਹੜੇ ਮੂੰਹ ਨਾਲ ਕਰੋਗੇ? ਤੁਸੀਂ ਜਿੱਡਾ ਵੱਡਾ ਨੁਕਸਾਨ ਕੀਤਾ ਹੈ, ਭਰੋਸੇ 'ਚ ਲੈ ਕੇ ਬੇਵਿਸ਼ਵਾਸੀ ਕੀਤੀ ਹੈ ਕਿਸਾਨਾਂ ਨਾਲ ਤਾਂ ਕਿਸੇ ਹਾਲਾਤ ਦੇ ਵਿੱਚ ਤੁਹਾਡੇ ਨਾਲ ਬੈਠਿਆ ਨਹੀਂ ਜਾ ਸਕਦਾ
ਜੀ, ਜੀ।
ਤਾਂ ਉਹਦੇ ਵਿੱਚੋਂ ਇਹ ਹੋਇਆ ਕਿ ਅੱਠ ਦਿਨ ਜਿਹੜੇ ਇਹਨਾਂ ਦੇ ਚੱਲਦੇ ਰਹੇ ਡੱਲੇਵਾਲ ਸਾਹਿਬ ਦੇ
ਜੀ,
ਤਾਂ ਫਿਰ ਇਹਨਾਂ ਨੇ ਜੇਲ੍ਹ ਸੁਪਰਡੈਂਟ ਰਾਹੀਂ ਪਟਿਆਲਾ ਉਹਦੇ ਰਾਹੀਂ ਗੱਲਬਾਤ ਕੀਤੀ ਵੀ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ। ਅਸੀਂ ਆਖਿਆ ਵੀ ਸਿੱਧੀ ਡੱਲੇਵਾਲ ਸਾਹਿਬ ਨਾਲ ਸਾਡੀ ਗੱਲ ਕਰਵਾ ਦਿਓ
ਜੀ ਸਰ।
ਤਾਂ ਪ੍ਰਸ਼ਾਸਨ ਇਸ ਗੱਲ ਤੇ ਹੋਇਆ ਵੀ ਠੀਕ ਹੈ, ਤੁਸੀਂ ਦੋਨੇ ਫੋਰਮਾਂ ਦੇ ਪੰਜ ਪੰਜ ਆਗੂ ਆ ਜਾਓ ਤੇ ਤੁਹਾਡੇ ਨਾਲ ਅਸੀਂ ਗੱਲਬਾਤ ਤੈਅ ਕਰਵਾ ਦਿੰਦੇ ਹਾਂ।
ਜੀ,
ਅਸੀਂ ਆਖਿਆ ਵੀ ਡੱਲੇਵਾਲ ਸਾਹਿਬ ਨੂੰ ਤੁਸੀਂ ਐਡੀ ਤਕਲੀਫ ਨਾ ਦਿਓ, ਅਸੀਂ ਜਲੰਧਰ ਹੀ ਅਸੀਂ ਵਗ ਜਾਂਗੇ
ਜੀ।
ਅਸੀਂ ਦੋਨੇ ਫੋਰਮਾਂ ਨੇ ਚਾਰ ਚਾਰ ਬੰਦੇ ਸਾਡੇ ਜੇਲ੍ਹ ਦੇ ਵਿੱਚੋਂ, ਇੱਕ ਇੱਕ ਅਸੀਂ ਬਾਹਰਲਾ ਪਤਾ
ਜੀ।
ਬਾਹਰਲੇ ਤੇ ਪ੍ਰਸ਼ਾਸਨ ਅੜ ਗਿਆ ਵੀ ਅਸੀਂ ਬਾਹਰਲਾ ਜਿਹੜਾ ਬੰਦਾ ਉਹ ਨਹੀਂ ਲੈਣਾ, ਅਸੀਂ ਅੰਦਰੋਂ ਤਾਂ ਲੈ ਜਾਂਗੇ। ਉਹ ਤੇ ਅਸੀਂ ਮਨਾ ਕਰਤਾ ਵੀ ਜੇ ਤੁਸੀਂ ਸਾਡੇ ਪੰਜ ਨਹੀਂ ਜਾਂਦੇ ਅਸੀਂ ਜਾਂਦੇ ਨਹੀਂ
ਜੀ।
ਉਹ ਸਾਡੀ ਜਦੋਂ ਗੱਲਬਾਤ ਟੁੱਟ ਗਈ ਵੀ ਨਹੀਂ ਇੱਥੇ, ਤਾਂ ਇਹ ਡੱਲੇਵਾਲ ਸਾਹਿਬ ਨੂੰ ਜਲੰਧਰ ਤੋਂ ਹੀ ਪਟਿਆਲੇ ਲਿਆਏ
ਜੀ।
ਤਾਂ ਜਦੋਂ ਇੱਥੇ ਲਿਆਏ, ਉੱਥੇ ਵੀ ਕੋਸ਼ਿਸ਼ ਕੀਤੀ ਮਿਲਾਉਣ ਦੀ, ਤਾਂ ਅਸੀਂ ਆਖਿਆ ਵੀ ਕੱਲੀ ਡੱਲੇਵਾਲ ਸਾਹਿਬ ਹੋਵੇ, ਕੋਈ ਅਧਿਕਾਰੀ ਨਾ ਹੋਵੇ ਉਹਨਾਂ ਦੇ ਕੋਲੇ।
ਜੀ।
ਤਾਂ ਉਹ ਇਸ ਗੱਲ ਤੇ ਜੇਲ੍ਹ ਸੁਪਰਡੈਂਟ ਰਾਹੀਂ ਮੰਨ ਗਏ ਵੀ ਕੋਈ ਅਧਿਕਾਰੀ ਨਹੀਂ ਹੋਊਗਾ, ਤੁਸੀਂ ਮਿਲ ਲਓ। ਚਲੋ ਅਸੀਂ ਜਦੋਂ ਡੱਲੇਵਾਲ ਸਾਹਿਬ ਦੀ ਕੱਲ੍ਹ ਹੀ ਜਦੋਂ ਪੋਜੀਸ਼ਨ ਵੇਖੀ ਤਾਂ ਉਹਨਾਂ ਦੀ ਪੋਜੀਸ਼ਨ ਬਹੁਤ ਡਾਊਨ ਸੀਗੀ, ਬੋਲਿਆ ਨਹੀਂ ਜਾ ਰਿਹਾ ਸੀ, ਉਹਨਾਂ ਦੀ ਜੀਭ ਸੁੱਕ ਰਹੀ ਸੀਗੀ।
ਜੀ
ਤਾਂ ਉਹਦੇ ਵਿੱਚੋਂ ਅਸੀਂ ਕਿਹਾ ਵੀ ਜਦ ਇਹਨਾਂ ਅਧਿਕਾਰੀਆਂ ਨੂੰ ਵੀ ਜੇ ਛੱਡ ਦਿੰਦੇ ਆ ਸਾਰਿਆਂ ਨੂੰ ਸਾਨੂੰ,
ਜੀ,
ਤਾਂ ਰਿਹਾ ਕਰਦੇ ਨੇ ਜਿੰਨੇ ਸਾਰੇ ਆਗੂ ਜਿੰਨੇ ਵੀ ਅਸੀਂ ਤੇਰਾਂ ਚੌਦਾਂ ਜੇਲ੍ਹਾਂ ਦੇ ਵਿੱਚ ਸੀਗੇ।
ਜੀ।
ਤਾਂ ਡੱਲੇਵਾਲ ਸਾਹਿਬ ਨੇ ਇਸ਼ਾਰਾ ਸਾਨੂੰ ਦਿੱਤਾ ਵੀ ਫਿਰ ਮੈਂ ਪਾਣੀ ਲੈ ਲੂੰਗਾ, ਜੇ ਮੇਰੇ ਤਾਂ ਮਰ ਇਸੇ ਪਾਣੀ ਇਸੇ ਕਰਕੇ ਛੱਡਿਆ ਵੀ ਜਿੰਨੇ ਆਗੂ ਆ ਸਾਡੇ ਆਪ ਹੀ ਦੀ ਮੇਲ ਨਹੀਂ ਦਿੰਦੇ, ਰਿਹਾ ਨਹੀਂ ਕਰਦੇ, ਓਨਾ ਚਿਰ ਮੈਂ ਪਾਣੀ ਨਹੀਂ ਲਊਂਗਾ।
ਜੀ।
ਤਾਂ ਉਹਦੇ ਵਿੱਚੋਂ ਅੱਜ ਜਿਹੜੀ ਉਹ ਰਾਤ ਸਾਡੀ ਗੱਲ ਹੋਈ ਜੇਲ੍ਹ ਦੇ ਵਿੱਚ ਹੀ, ਡਿਊਟੀ ਦੇ ਵਿੱਚ, ਤਾਂ ਉੱਥੇ ਪ੍ਰਸ਼ਾਸਨ ਮੰਨ ਗਿਆ ਵੀ ਅਸੀਂ ਰਾਤ ਨੂੰ ਇਹਨਾਂ ਨੂੰ ਸਾਰੇ ਰਿਹਾ ਕਰ ਦਿੰਦੇ ਹਾਂ ਲਗਭਗ ਦੋ ਵਜੇ ਰਾਤ ਨੂੰ।
ਜੀ, ਜੀ।
ਤਾਂ ਸਾਨੂੰ ਸਾਰੀਆਂ ਜੇਲ੍ਹਾਂ ਦੇ ਵਿੱਚੋਂ ਰਿਹਾ ਹੋ ਕੇ ਅਸੀਂ ਉਹ ਸੁਬਾਹ ਜਿਹੜੇ ਡੱਲੇਵਾਲ ਸਾਹਿਬ ਕੋਲੇ ਪਟਿਆਲੇ ਹਸਪੀਟਲ 'ਚ ਗਏ ਆ, ਉੱਥੇ ਅਸੀਂ ਅਪੀਲ ਕੀਤੀ ਵੀ
ਕਾਕਾ ਸਿੰਘ ਕੋਟੜਾ ਜੀ, ਇੱਕ ਗੱਲ ਕਲੀਅਰ ਕਰਿਓ, ਰਾਤ ਨੂੰ ਦੋ ਵਜੇ ਛੱਡਣ ਦਾ ਮਤਲਬ ਇਹੀ ਸਮਝਿਆ ਜਾਵੇ ਕਿ ਲੋਕ ਜਿਹੜੇ ਨੇ ਆਸ-ਪਾਸ ਦੇ ਜਾਂ ਪੂਰੇ ਪੰਜਾਬ ਦੇ ਤੁਹਾਡੇ ਸਵਾਗਤ ਲਈ ਨਾ ਆ ਸਕਣ, ਉੱਥੇ ਇਕੱਠ ਨਾ ਹੋ ਸਕੇ?
ਦੇਖੋ ਇਹਨਾਂ ਨੇ ਗਿਣਤੀਆਂ ਮਿੰਤੀਆਂ ਸਰਕਾਰਾਂ ਦੀਆਂ ਹੁੰਦੀਆਂ ਨੇ, ਰਾਤ ਨੂੰ ਛੱਡਣਾ ਦੇਖੋ ਸਾਰਾ ਕੁਝ ਉੱਤੇ ਗਿਣਤੀ ਵੀ ਹੋ ਜਾਂਦੀ ਹੈ, ਰੋਟੀ ਰਾਟੀ ਸਾਰਾ ਕੁਝ ਬੰਦ ਵੀ ਹੋ ਜਾਂਦਾ ਹੈ। ਰਾਤ ਨੂੰ ਛੱਡਣਾ ਵੀ ਹੈਰਾਨ ਹੋਣਗੇ, ਬਾਹਰ ਕੋਈ ਪ੍ਰਬੰਧ ਨਹੀਂ ਹੋਣਾ। ਪਰ ਅਸੀਂ ਅੰਦਰੋਂ ਇਹ ਅੜ ਗਏ ਸੀਗੇ ਵੀ ਜਿੰਨੇ ਵੀ ਆਗੂ ਸਾਡੇ ਹੋਣਗੇ ਬਾਹਰ ਬੱਸਾਂ ਦਾ ਪ੍ਰਬੰਧ ਤੁਸੀਂ ਕਰਨਾ ਹੋਊਗਾ ਛੱਡਣ ਦਾ।
ਜੀ।
ਇਹਨਾਂ ਨੇ ਫਿਰ ਉਹ ਛੱਡਿਆ ਸਾਨੂੰ ਤੜਕੇ ਦੁਖਨਿਵਾਰਨ ਗੁਰਦੁਆਰਾ ਪਟਿਆਲੇ ਵਾਲਿਆਂ ਨੂੰ ਇੱਧਰ ਛੱਡਿਆ, ਜਿਹੜੇ ਆਪਣੇ ਨਾਭੇ ਵਾਲੇ ਸੀਗੇ ਉਹਨਾਂ ਨੂੰ ਇੱਧਰ ਬਠਿੰਡੇ ਛੱਡ ਕੇ ਗਏ, ਰੋਪੜ ਵਾਲੇ ਅੱਡੋ ਅੱਡੀ ਜੇਲ੍ਹਾਂ ਵਾਲੇ ਇਹਨਾਂ ਨੂੰ ਛੱਡ ਕੇ ਗਏ ਨੇ ਫਿਰ।
ਜੀ।
ਹਾਂ ਚਲੋ ਇਹਨਾਂ ਦੇ ਗਿਣਤੀਆਂ ਮਿਣਤੀਆਂ ਹੁੰਦੀਆਂ।
ਤੇ ਅਗਲੀ ਅਗਲੀ ਗੱਲ ਕਲੀਅਰ ਕਰ ਦਿਓ ਕਿ ਹੁਣ ਜਿਹੜੀ ਜਗਜੀਤ ਸਿੰਘ ਡੱਲੇਵਾਲ ਦੀ ਸਥਿਤੀ ਹੈ ਉਹ ਕਿਸ ਤਰ੍ਹਾਂ ਦੀ ਹੈ, ਤੇ ਇੱਕ ਗੱਲ ਹੋਰ ਕਲੀਅਰ ਕਰ ਦਿਓ ਕਿ ਜਿਹੜਾ ਐਫੀਡੈਵਿਟ ਦਿੱਤਾ ਕਿ ਜਗਜੀਤ ਸਿੰਘ ਡੱਲੇਵਾਲ ਵੱਲੋਂ ਅਮਰ ਅਨਸ਼ਨ ਖਤਮ ਕਰ ਦਿੱਤਾ ਗਿਆ, ਇਹ ਦੋਨੇ ਗੱਲਾਂ ਨਾਲੋਂ ਨਾਲ ਕਲੀਅਰ ਕਰ ਦਿਓ।
ਹਾਂ ਇਹ ਕਲੀਅਰ ਹੈ, ਮੈਂ ਕਹਿੰਦਾ ਵੀ ਬੜੇ ਭੁਲੇਖੇ ਦੇ ਵਿੱਚ, ਭੱਬਲ ਭੂਸੇ ਦੇ ਵਿੱਚ ਉਹ ਜਾ ਕੇ ਸੁਪਰੀਮ ਕੋਰਟ ਦੇ ਵਿੱਚ ਕੀ ਕਿਹਾ, ਹਾਈ ਕੋਰਟ ਦੇ ਵਿੱਚ ਕੀ ਕਿਹਾ, ਤੇ ਡੱਲੇਵਾਲ ਸਾਹਿਬ ਨੇ ਤਾਂ ਹੁਣ ਜਿਹੜਾ ਮਰਨ ਵਰਤ ਖੋਲ ਦਿੱਤਾ ਗਿਆ। ਉਹਨਾਂ ਨੇ ਇਕੱਲਾ ਪਾਣੀ ਲੈਤਾ, ਜਿਹੜੀ ਮੈਡੀਕਲ ਐਡ ਚੱਲਦੀ ਸੀ ਮੈਡੀਕਲ ਐਡ ਲੈਤੀ ਹੈ, ਮਰਨ ਵਰਤ ਜਾਰੀ ਹੈ, ਕੋਈ ਖੋਲਿਆ ਨਹੀਂਗਾ।
ਜੀ ਜੀ।
ਸੱਚਾਈ ਇਹ ਹੈ ਗਰਾਊਂਡ ਲੈਵਲ ਤੇ ਜਿਹੜੀ ਡੱਲੇਵਾਲ ਸਾਹਿਬ ਨਾਲ ਸਾਰੇ ਫੋਰਮ ਦੇ ਅਸੀਂ ਆਗੂ ਬੈਠ ਕੇ ਪਟਿਆਲੇ ਗੱਲ ਕਰਕੇ ਤਾਂ ਉਹਦੇ ਸੰਬੰਧ ਦੇ ਵਿੱਚ
ਇੱਕ ਕਾਕਾ ਸਿੰਘ ਕੋਟੜਾ ਜੀ, ਹੋਰ ਇੱਕ ਹੋਰ ਮੈਂ ਨਾਲ ਦੀ ਨਾਲ ਇੱਕ ਹੋਰ ਵੀ ਲੈ ਲਓ ਗੱਲ ਤੁਹਾਡੀ, ਇੱਕ ਲਗਭਗ ਅਸੀਂ ਲੈ ਲਈ ਹੈ ਕਿ ਅਮਰ ਅਨਸ਼ਨ ਜਿਹੜਾ ਉਹ ਜਾਰੀ ਹੈ।
ਤਾਂ ਇੱਕ ਗੱਲ ਹੋਰ ਦੱਸਿਓ ਕਿ ਜਿਸ ਤਰ੍ਹਾਂ ਦੇ ਨਾਲ ਸ਼ੰਭੂ ਅਤੇ ਖਨੌਰੀ ਤੋਂ ਗੱਲਬਾਤ ਆਈ ਹੈ ਸਾਹਮਣੇ ਕਿ ਕਿਸਾਨਾਂ ਦਾ ਸਮਾਨ ਖੁਰਦ-ਬੁਰਦ ਹੋਇਆ, ਉਹਦੇ ਬਾਰੇ ਸਥਿਤੀ ਸਪਸ਼ਟ ਕਰ ਦਿਓ।
ਹੂੰ
ਸ਼ੰਭੂ ਬਾਰੇ ਤਾਂ ਬਹੁਤ ਸਾਰੇ ਸਮਾਨ ਜਿਹੜਾ ਬਰਾਮਦ ਕਰ ਲਿਆ ਗਿਆ ਲੋਕਾਂ ਦੇ ਘਰਾਂ ਦੇ ਵਿੱਚੋਂ, ਜਿਹੜੇ ਟਰਾਲੀਆਂ ਵਗੈਰਾ ਲੈ ਕੇ ਗਏ ਸੀਗੇ, ਤੇ ਨਾਲ ਦੀ ਨਾਲ ਹੀ ਉੱਥੋਂ ਦੇ ਵਿਧਾਇਕ ਨੂੰ ਬਿਆਨ ਵੀ ਦੇਣਾ ਪਿਆ ਕਿ ਮੈਂ ਇਸ ਵਿੱਚ ਸ਼ਾਮਲ ਨਹੀਂ ਹਾਂ, ਮੈਨੂੰ ਜਾਣ ਬੁੱਝ ਕੇ ਘੜੀਸਿਆ ਜਾ ਰਿਹਾ। ਜਦ ਕਿ ਖਨੌਰੀ ਬਾਰੇ ਡੀਆਈਜੀ ਮਨਦੀਪ ਸਿੰਘ ਸਿੱਧੂ ਜਦੋਂ ਆਉਂਦੇ ਨੇ, ਉਹ ਕਲੀਅਰ ਕਰਕੇ ਜਾਂਦੇ ਨੇ ਕਿ ਇੱਥੇ ਅਸੀਂ ਸਮਾਨ ਜਿਹੜਾ ਸੌ ਦਾ ਸੌ ਪਰਸੈਂਟ ਕਿਸਾਨਾਂ ਦੇ ਹਵਾਲੇ ਕਰ ਦਿੱਤਾ ਹੈ। ਸਥਿਤੀ ਕਰਿਓ ਜੀ ਸਪਸ਼ਟ ਥੋੜੀ।
ਦੇਖੋ, ਮਨਦੀਪ ਸਿੱਧੂ ਦਾ ਬਿਆਨ ਤੇ ਉਹ ਪੁਲਿਸ ਮੁਲਾਜ਼ਮ ਦਾ ਬਿਆਨ ਤੇ ਮਾਨਸਾ ਜ਼ਿਲ੍ਹੇ ਕਿਸਾਨ ਦਾ ਬਿਆਨ, ਜੇ ਮਨਦੀਪ ਘੱਟੋ ਘੱਟ ਇਹ ਬਿਆਨ ਸੁਣ ਲਏ ਕਿ ਉਹਦਾ ਆਧਾਰ ਕਾਰਡ ਮੰਗ ਕੇ ਉਹਨੂੰ ਮਾਲਕ ਬਣਾਇਆ ਗਿਆ।
ਇਹ ਕਿਹੜੀ ਗੱਲ ਕਰ ਰਹੇ ਹੋ? ਕਿਹੜੀ ਕਿਹੜੀ ਤੁਸੀਂ ਕਿਹੜੀ ਗੱਲ ਸਥਿਤੀ ਸਪਸ਼ਟ ਕਰਨ ਲੱਗੇ ਹੋ ਕਿ?
ਜਿਹੜੀ ਪੱਖੋਂ ਵਾਲੇ ਕਿਸਾਨ ਦੀ ਜਿਹੜੀ ਟਰਾਲੀ ਚੋਰੀ ਕੀਤੀ ਹੈ ਪੁਲਿਸ ਮੁਲਾਜ਼ਮ ਨੇ,
ਜੀ
ਤਾਂ ਉਹ ਮਾਨਸਾ ਦਾ ਕਿਸਾਨ ਖੜਾ ਕੀਤਾ ਗਿਆ ਵੀ ਆਧਾਰ ਕਾਰਡ ਦਿਓ, ਤੇ ਉਹਨੂੰ ਕਹਾਇਆ ਗਿਆ ਵੀ ਮੇਰੀ ਟਰਾਲੀ ਹੈ, ਲੈ ਕੇ ਪੁਲਿਸ ਮੁਲਾਜ਼ਮ ਗਿਆ। ਤਾਂ ਜਦੋਂ ਪੱਖੋਂ ਵਾਲੇ ਕਿਸਾਨ ਦੀ ਉਹ ਟਰੈਕਟਰ ਟਰਾਲੀ ਨਾ ਮਿਲੀ, ਉਹਨਾਂ ਨੇ ਪੜਤਾਲ ਕੀਤੀ,
ਕਾਕਾ ਸਿੰਘ ਕੋਟੜਾ ਸਾਹਿਬ, ਉਹਨਾਂ ਨੇ ਇਹ ਸਪਸ਼ਟ ਕਰ ਦਿੱਤਾ ਹੈ ਜਿਹਦਾ ਆਧਾਰ ਕਾਰਡ ਲੱਗਾ ਸੀਗਾ ਕਿ ਮੈਨੂੰ ਤਾਂ ਸਿਰਫ ਮੇਰੇ ਕੋਲੋਂ ਆਧਾਰ ਕਾਰਡ ਮੰਗਿਆ ਗਿਆ, ਸਾਡਾ ਜਾਣਕਾਰ ਸੀਗਾ ਪੁਲਿਸ ਮੁਲਾਜ਼ਮ, ਘੋੜੀਆਂ ਵਗੈਰਾ ਦਾ ਉਹ ਕਾਰੋਬਾਰ ਕਰਦਾ ਹੈ। ਤਾਂ ਇਹ ਮੈਂ ਤੁਹਾਨੂੰ ਸਥਿਤੀ ਸਪਸ਼ਟ ਕਰ ਦੇਣਾ ਥੋੜੀ, ਕਿਉਂਕਿ ਉਹ ਗੱਲਬਾਤ ਆ ਗਈ ਹੈ ਸਾਹਮਣੇ ਜੀ।
ਦੇਖੋ ਸਾਫ਼ ਹੋ ਗਿਆ ਤੇ ਪਰਚਾ ਵੀ ਦਰਜ ਹੋ ਗਿਆ। ਜੇ ਮੇਰੀ ਤੁਹਾਨੂੰ ਨਵੀਂ ਜਾਣਕਾਰੀ ਦੇਵਾਂ, ਉਹ ਮੁਲਾਜ਼ਮ ਤੇ ਪਰਚਾ ਵੀ ਦਰਜ ਹੋ ਗਿਆ।
ਜੀ ਜੀ ਜੀ
ਹਾਂ, ਇਹ ਸਾਰਾ ਕੁਝ ਵੱਡੇ ਪੱਧਰ ਤੇ, ਇਕੱਲਾ ਇਹ ਟਰੈਕਟਰ ਟਰਾਲੀ ਤਾਂ ਆਇਆ ਜਿਹੜਾ ਉਹਦੇ ਬਿਆਨ ਚੋਂ ਹੀ ਆਇਆ।
ਜੀ
ਰਮਨਦੀਪ ਸਿੱਧੂ ਕਹਿੰਦਾ ਵੀ ਸਾਡੇ ਕਿਸਾਨਾਂ ਨੇ ਸੌ ਪਰਸੈਂਟ ਅਸੀਂ ਸਮਾਨ ਮੋੜਤਾ, ਖਨੌਰੀ ਦੇ ਵਿੱਚ ਟਰੈਕਟਰ ਵਾਲੇ ਕਿਸਾਨ ਲੈ ਗਏ ਆ, ਸਮਾਨ ਲੈ ਗਏ ਆ। ਉਹਦੀ ਇੱਕ ਸਪਸ਼ਟੀ ਕਰਦਾ ਇਹ ਕਿ ਪੁਲਿਸ ਮੁਲਾਜ਼ਮਾਂ ਨੇ ਆਪਦੇ ਬੰਦੇ ਲਿਆ ਕੇ ਕਿੰਨੇ ਉੱਥੇ ਭੰਨ ਤੋੜ ਕੀਤੀ, ਕਿਵੇਂ ਸਮਾਨ ਚੁਕਾਇਆ, ਕਿਵੇਂ ਇਨਵਰਟਰ, ਪੱਖੇ, ਏਸੀ ਸਭ ਕੁਝ ਲੈ ਕੇ ਗਏ ਨੇ। ਜਾਣੇ ਇੱਕ ਤਸਵੀਰ ਇਹਨਾਂ ਦੇ ਸਾਹਮਣੇ ਕੈਮਰਿਆਂ ਦੇ ਚੁਕਾਈਆਂ।
ਜੀ ਜੀ
ਤਾਂ ਮੈਨੂੰ ਲੱਗਦਾ ਕਿ ਉਹਦੇ ਨੁਕਸਾਨ ਦੇ ਸੰਬੰਧ ਦੇ ਵਿੱਚ ਅਸੀਂ ਕੱਲ੍ਹ ਨੂੰ ਪੂਰੇ ਪੰਜਾਬ ਦੀ ਮੀਟਿੰਗ ਸੱਦੀ ਹੈ ਡੱਲੇਵਾਲ ਦੇ ਪਿੰਡ।
ਜੀ
ਪੂਰੇ ਅੰਕੜੇ ਸਾਡੇ ਕੋਲੇ ਅਜੇ ਹੈ ਨਹੀਂ, ਅਸੀਂ ਸਾਰੇ ਜੇਲ੍ਹ ਚੋਂ ਆਏ ਹਾਂ।
ਜੀ।
ਕੱਲ੍ਹ ਨੂੰ ਸਾਰੇ ਅੰਕੜੇ ਇਕੱਠੇ ਕਰਕੇ ਹਰੇਕ ਪਿੰਡ ਦੇ, ਬਲਾਕ ਦੇ, ਜ਼ਿਲ੍ਹੇ ਦੇ ਇੱਕ ਲਿਸਟ ਬਣਾ ਕੇ ਸਾਰੀ ਮੀਡੀਆ ਦੇ ਵਿੱਚ ਦੇਵਾਂਗੇ ਕਿ ਐਡਾ ਨੁਕਸਾਨ ਹੋਇਆ ਉਹਦਾ ਅੰਕੜੇ ਕੱਢ ਕੇ ਸ਼ੰਭੂ ਤੇ ਖਨੌਰੀ ਦਾ।
ਅਗਲੀ ਰਣਨੀਤੀ ਕਾਕਾ ਸਿੰਘ ਕੋਟੜਾ ਜੀ ਕੀ ਰਹਿਣ ਵਾਲੀ ਹੈ?
ਤਾਂ ਇਹ ਬਚ ਨਹੀਂ ਸਕਦੇ।
ਸੌਰੀ, ਅਗਲੀ ਰਣਨੀਤੀ ਕਾਕਾ ਸਿੰਘ ਕੋਟੜਾ ਜੀ ਕੀ ਰਹਿਣ ਵਾਲੀ ਹੈ, ਜੇਕਰ ਅਗਲੀ ਰਣਨੀਤੀ ਦੀ ਗੱਲ ਕਰ ਲਈ ਜਾਵੇ?
ਹਾਂ, ਦੇਖੋ, ਅਗਲੀ ਰਣਨੀਤੀ ਇੱਕ ਤਾਂ ਤੈਅ ਹੈ ਕਿ ਜਿਹੜੀਆਂ ਸਾਡੀਆਂ ਬਾਰਾਂ ਮੰਗਾਂ ਤੇ ਸਾਡਾ ਮੋਰਚਾ ਮੋਰਚਾ ਚੱਲ ਰਿਹਾ, ਭਾਵੇਂ ਇਹਨਾਂ ਨੇ ਸੜਕ ਖਾਲੀ ਕਰਵਾ ਲਈ ਹੈ ਧੱਕੇ ਦੇ ਨਾਲ, ਭੰਨ ਤੋੜ ਕਰਤੀ ਹੈ, ਸਾਡੀਆਂ ਉਹ ਜਿਹੜੀਆਂ ਪੜਾਅ ਬਦਲ ਸਕਦਾ, ਇਸੇ ਮੰਗਾਂ ਤੇ ਲੜਾਈ ਜਾਰੀ ਰਹੂਗੀ।
ਜੀ ਜੀ ਜੀ।
ਡੱਲੇਵਾਲ ਸਾਹਿਬ ਦਾ ਮਰਨ ਵਰਤ ਜਾਰੀ ਹੈ। ਕੱਲ੍ਹ ਨੂੰ ਅਸੀਂ ਇਸ ਤੇ ਅਗਲੀ ਰਣਨੀਤੀ ਤੈਅ ਵਿਚਾਰਨ ਵਾਸਤੇ ਇਸੇ ਕਰਕੇ ਬੀਕੇਯੂ ਸਿੱਧੂਪੁਰ ਦੀ ਮੀਟਿੰਗ ਸੱਦੀ ਆ। ਉਸ ਤੋਂ ਬਾਅਦ ਫਿਰ ਅਸੀਂ ਸਾਡੇ ਫੋਰਮ ਦੀ ਮੀਟਿੰਗ ਕਰਾਂਗੇ। ਫੋਰਮ ਤੋਂ ਮੀਟਿੰਗ ਕਰਕੇ ਅਗਲੇ ਦੋਨੇ ਫੋਰਮਾਂ ਦੀ ਮੀਟਿੰਗ ਕਰਕੇ ਜੋ ਪੰਜਾਬ ਸਰਕਾਰ ਨੇ ਕੀਤਾ, ਇਹ ਤੋਂ ਹਜੇ ਮੰਨਣ ਨੂੰ ਤਿਆਰ ਨਹੀਂ ਕਿ ਅਸੀਂ ਕੀਤਾ, ਕੇਂਦਰ ਵਾਲੇ ਕਹਿੰਦੇ ਅਸੀਂ ਨਹੀਂ ਕੀਤਾ, ਫਿਰ ਪੁਲਿਸ ਆਪਦੇ ਤਾਂ ਨਹੀਂ ਹਮਾਰੇ ਸਿੱਧੀ ਗਈ। ਤਾਂ ਇਹਦੀ ਜਿਹੜੀ ਬਾਗਡੋਰ ਆ ਜਿਹਨੇ ਕਰਵਾਇਆ ਉਹ ਸਾਰਾ ਲੋਕਾਂ ਦੇ ਸਾਹਮਣੇ ਲੈ ਕੇ ਆਵਾਂਗੇ। ਤਾਂ ਅਸੀਂ ਉਹਨਾਂ ਚਿਰ
ਇਹ ਇੱਕ ਗੱਲ ਹੋਰ ਕਲੀਅਰ ਕਰ ਦਿਓ ਕੋਟੜਾ ਸਾਹਿਬ, ਇੱਕ ਪੱਤਰਕਾਰ ਨੇ ਡੀਆਈਜੀ ਸਾਹਿਬ ਨੂੰ ਬਾਰਡਰ ਉੱਤੇ ਪੁੱਛਿਆ ਸੀਗਾ ਕਿ ਕਿਸਾਨ ਜੇਕਰ ਦੁਬਾਰਾ ਮੋਰਚਾ ਲਾਉਣਾ ਚਾਹਣਗੇ ਤਾਂ ਲਾਉਣ ਦੋਗੇ? ਉਹਨਾਂ ਨੇ ਕਿਹਾ ਫਿਰ ਅਸੀਂ ਕਿਹੜਾ ਰਿਟਾਇਰਡ ਹੋ ਗਏ ਹਾਂ। ਤਾਂ ਇਹ ਵੀ ਗੱਲ ਸਪਸ਼ਟ ਕਰ ਦਿਓ, ਇਹ ਇਹ ਕੀ ਗੱਲਬਾਤ ਹੈ?
ਦੇਖੋ, ਮੈਨੂੰ ਇਹ ਜਿਹੜਾ ਬਿਆਨ ਉਹ ਆਇਆ ਸਾਡੇ ਧਿਆਨ 'ਚ ਆਇਆ ਬਈ ਉਹਦਾ ਸ਼ਬਦਾਂ ਤੇ ਵੀ ਕਿਹਾ ਵੀ ਅਸੀਂ ਕਿਹੜਾ ਫਿਰ ਮਰ ਗਏ, ਅਸੀਂ ਹੈਗੇ ਆ।
ਜੀ ਹੂੰ ਨਹੀਂ, ਉਹਨਾਂ ਨੇ ਕਿਹਾ ਕਿ ਅਸੀਂ ਕਿਹੜਾ ਫਿਰ ਰਿਟਾਇਰ ਹੋ ਗਿਆ, ਮੈਂ ਦਰੁਸਤ ਕਰਦਾ ਥੋੜਾ।
ਤਾਂ ਇਹਦੇ ਵਿੱਚ ਫਿਰ ਹਾਂ ਰਿਟਾਇਰ ਹੋ ਗਿਆ, ਤਾਂ ਇਸ ਦਾ ਮਤਲਬ ਫਿਰ ਕਿਸਾਨ ਵੀ ਨਹੀਂ ਰਿਟਾਇਰ ਹੋਏ, ਕਿਸਾਨਾਂ ਨੇ ਵੀ ਲੜਾਈ ਨਹੀਂ ਛੱਡੀ।
ਜੀ ਜੀ।
ਤਾਂ ਜਿਹੜੇ ਹੱਕੀ ਮੰਗਾਂ ਲਈ ਇਹ ਕੁਝ ਕਹਿਣਾ ਹੀ ਹੁੰਦਾ। ਮੈਨੂੰ ਲੱਗਦਾ ਉਹ ਇਕੱਲੇ ਮੁਲਾਜ਼ਮ ਦਾ ਬਿਆਨ ਨਹੀਂ ਸੀ, ਸਰਕਾਰ ਦੀ ਪਾਲਿਸੀ ਸੀ, ਸਾਰਿਆਂ ਤੋਂ ਹੀ ਬਿਆਨ ਇਹ ਦਬਾਏ ਗਏ। ਜਦੋਂ ਅਸੀਂ ਪੜ੍ਹਿਆ ਡੀਐਸਪੀ ਐਸਐਚਓ ਜੋ ਸ਼ਬਦਾਵਲੀ ਸਾਡੇ ਖਿਲਾਫ ਬੋਲੀ ਇਹਨਾਂ ਨੇ ਸ਼ਰੇਆਮ, ਉਹਦੇ ਵਿੱਚੋਂ ਇੱਕੋ ਝਲਕ ਦਿਸਦੀ ਸੀ ਵੀ ਅਸੀਂ ਕਿਹੜਾ ਹਜੇ ਰਿਟਾਇਰਮੈਂਟ ਹੋ ਗਏ, ਕੋਈ ਨਹੀਂ ਆਓ ਦੁਬਾਰੇ ਅਸੀਂ ਵੇਖਾਂਗੇ।
ਜੀ ਜੀ
ਇਹਦਾ ਮਤਲਬ ਉਹਦਾ ਇਹੀ ਨਿਕਲਦਾ ਸੀਗਾ।
ਜੀ।
ਤਾਂ ਕੋਈ ਗੱਲ ਨਹੀਂ, ਲੋਕਾਂ ਦੀ ਲੜਾਈ ਹੈ, ਲੋਕ ਇਸ ਗੱਲਾਂ ਨੂੰ ਨਹੀਂ ਸਹਿਣ ਕਰਨਗੇ, ਇਹਦਾ ਜਵਾਬ ਉਹਨਾਂ ਨੂੰ ਦੇਣਾ ਪੈਣਾ, ਲੋਕਾਂ ਦੀ ਕਚਹਿਰੀ 'ਚ ਲੈ ਕੇ ਆਵਾਂਗੇ।
ਬਹੁਤ ਬਹੁਤ ਧੰਨਵਾਦ ਕਾਕਾ ਸਿੰਘ ਕੋਟੜਾ ਜੀ, ਤੁਸੀਂ ਅਨਮਿਊਟ ਲਈ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।